ਅੱਜ ਨਾ ਤੁਹਾਨੂੰ ਇੱਕ ਪਾਵਰ ਸਟੀਅਰਿੰਗ ਕੀਤਾ ਹੋਇਆ ਟਰੈਕਟਰ ਦਿਖਾਉਣਾ ਜੀ, ਤੇ ਬੈਂਡ ਹਿੱਸੇ ਦੇ ਉੱਤੇ ਕਿਵੇਂ ਹੋਇਆ, ਕਿਸ ਤਰੀਕੇ ਨਾਲ ਹੋਇਆ, ਮਗਰੋਂ ਕੀਤਾ ਕਰਾਇਆ। ਤੇ ਪਰ ਮੈਂ ਤੁਹਾਨੂੰ ਥੋੜ੍ਹੀ ਜਾਣਕਾਰੀ ਦੇਣਾ ਤੇ ਬੈਂਡ ਹਿੱਸੇ ਤੇ ਕਿਵੇਂ ਚੱਲਦੇ ਨੇ। ਨਹੀਂ ਤਾਂ ਆਪਾਂ ਵੀ ਕੀਤਾ ਬੈਂਡ ਹਿੱਸੇ ਤੇ, ਪਰ ਉਹ ਹੋਰ ਤਰੀਕੇ ਨਾਲ ਕੀਤਾ। ਅੱਛਾ ਜੀ, ਇਸ ਤੋਂ ਇਲਾਵਾ ਪਹਿਲਾਂ ਤੁਹਾਨੂੰ ਦੱਸ ਦਈਏ, ਸਿੰਪਲ ਜਿਵੇਂ ਜੈਨੂਅਨ ਫਿਟਿੰਗ ਆਉਂਦੀ ਇੱਥੋਂ ਤੱਕ ਤਾਂ ਉਵੇਂ ਹੈ ਜੀ, ਠੀਕ ਹੈ ਜੀ। ਇਧਰੋਂ ਤੁਸੀਂ ਫਿਟਿੰਗ ਵੇਖੋਗੇ, ਥੱਲੇ ਜੈਕ ਲੱਗਾ ਥੱਲੜੇ ਬੰਨੇ, ਠੀਕ ਹੈ ਜੀ। ਇਹ ਉਹ ਤੁਸੀਂ ਦੇਖ ਸਕਦੇ ਜੀ, ਸਿੰਗਲ ਸਿਲੰਡਰ ਹੈ ਜੀ। ਤੇ ਇਹ ਇਧਰੋਂ ਆਪਣਾ ਥੱਲੇ ਵੈਲਡ ਕੀਤੀ ਜੀ ਪੱਤੀ, ਸਿੱਧਾ ਸਿੱਧਾ ਆਪਣੇ ਉਹਦੇ ਤੇ ਵੈਲਡ ਕਰਤੀ ਜੀ ਗੋਡੇ ਤੇ ਥੱਲੜੇ ਬੰਨੇ। ਇਹ ਤੁਹਾਨੂੰ ਦਿਖਾਉਣੇ ਆ ਅਗਲੇ ਫਰੰਟ ਤੋਂ। ਇਹ ਆਹ ਦੇਖੋ ਜੀ, ਆਹ ਵੈਲਡਿੰਗ ਕਰਕੇ ਜੀ ਇੱਥੋਂ ਮੂਵ ਹੋਣੇ ਸ਼ੁਰੂ ਹੋ ਗਏ ਜੀ। ਕਟਾਈ ਦੇ ਵਿੱਚ ਕੋਈ ਅੰਤਰ ਨਹੀਂ ਆਉਣਾ ਕਿਉਂਕਿ ਥੱਲੇ ਜੈਕ ਲਾਤਾ। ਤੇ ਇਧਰ ਤੁਸੀਂ ਦੇਖ ਸਕਦੇ ਜੀ। ਤੇ ਜਿਹੜਾ ਇਹਦਾ ਪੰਪ ਹੈ, ਪੰਪ ਅਗਲੇ ਬੰਨੇ ਲਾਇਆ ਜੀ। ਇਹ ਉਹ ਵੇਖੋ, ਪੰਪ ਲਾਤਾ ਜੀ ਅਗਲੇ ਬੰਨੇ, ਤੁਹਾਡੇ ਸਾਹਮਣੇ ਆ ਪੰਪ ਲੱਗਾ ਹੋਇਆ, ਠੀਕ ਹੈ ਜੀ। ਇੱਥੋਂ ਸਪਲਾਈ ਜਾਂਦੀ ਹੈ ਇੱਧਰ ਨੂੰ ਤੇ ਆਹ ਜਿਹੜੀ ਟੈਂਕੀ ਲਾਈ ਹੈ ਜੀ ਇਹਨੂੰ। ਤੇ ਆਹ ਸਿਲੰਡਰ ਵਾਲੀ ਟੈਂਕੀ ਲਾਤੀ, ਆਰਮੀ ਡੋਲ ਮੋਟਰ ਇੱਥੇ ਫਿੱਟ ਕਰਤੀ ਜੀ, ਠੀਕ ਹੈ। ਆਰਮੀ ਡੋਲ ਮੋਟਰ ਆ ਗਈ ਉੱਤੇ, ਪਾਵਰ ਸਟੀਅਰਿੰਗ ਪੂਰਾ ਵਰਕ ਕਰਦਾ ਜੀ। ਤੇ ਮਾਡਲ 2000 ਨੂੰ ਕੀਤਾ ਜੀ, 2000 ਮਾਡਲ ਨੂੰ ਵੀ ਇਹ ਪਾਵਰ ਸਟੀਅਰਿੰਗ ਕੀਤਾ। ਇਸ ਤੋਂ ਇਲਾਵਾ ਆ ਇਹਦਾ ਨਟ ਰੱਖਤਾ ਵੀ ਹਵਾ ਵਗੈਰਾ ਤੇ ਆ ਸਾਰਾ ਢੱਕਣ ਨਿਕਲ ਜਾਂਦਾ ਜੀ, ਠੀਕ ਹੈ। ਆਹ ਹੁੰਦਾ ਜੀ ਕਲਾਕਾਰੀ ਅਸਲ ਦੇ ਵਿੱਚ। ਦੇਖੋ ਜੀ, ਸਿਲੰਡਰ ਨੂੰ ਹੀ ਟੈਂਕੀ ਬਣਾਤਾ ਜੀ ਕਿਸੇ ਨੇ ਤੇ ਆਰਮੀ ਡੋਲ ਮੋਟਰ ਲੱਗੀ ਆ। ਸਾਰੀ ਫਿਟਿੰਗ ਬਾਕੀ ਜੈਨੂਅਨ ਕੀਤੀ ਹੈ। ਜੇ ਗੱਲ ਕਰੀਏ ਤੇ ਪਾਵਰ ਸਟੀਅਰਿੰਗ ਕਰਤਾ ਬਾਈ ਕਿਸੇ ਨੇ, ਕੋਈ ਮਿਸਤਰੀ ਸੀ ਤੇ ਇਹ ਨਹੀਂ ਪਤਾ ਕਿੱਥੋਂ ਦਾ ਕਿੱਥੋਂ ਦਾ ਨਹੀਂ, ਕੋਈ ਲਿੰਕ ਨਹੀਂ ਹੈਗਾ। ਪਰ ਜਿਹੜਾ ਮੈਂ ਕਲਾਕਾਰੀ ਵੇਖ ਕੇ ਹੈਰਾਨ ਆ ਇਹਦੀ। ਧੰਨਵਾਦ ਜੀ।